ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪ੍ਰਵਾਸੀ ਮਜ਼ਦੂਰ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਰਹੇ ਨੇ, ਕਿਉਂਕਿ ਵੱਡੀ ਤਾਦਾਦ ਪੰਜਾਬ ਦੇ ਅੰਦਰ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਉਤਰਿਆ ਹੋਇਆ ਹੈਗਾ।
ਜੀ।
ਕੁਝ ਜਗ੍ਹਾ ਤੇ ਲੋੜ ਵੀ ਹੈ, ਤਾਂ ਅਸੀਂ ਮੰਗ ਕੀਤੀ ਹੈ ਕਿ ਜਿਸ ਕਿਸਮ ਦਾ ਨਫ਼ਰਤੀ ਪ੍ਰਚਾਰ ਹੋਇਆ ਪ੍ਰਵਾਸੀਆਂ ਦੇ ਖਿਲਾਫ ਕਿ ਬੰਦੇ ਨੇ ਜੁਰਮ ਕਰਤਾ, ਇੱਕ ਬੰਦੇ ਨੇ ਜੁਰਮ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਜੀ। ਜੀ।
ਪਰ ਸਮੁੱਚੀ ਜਮਾਤ ਦੇ ਖਿਲਾਫ ਨਫ਼ਰਤੀ ਪ੍ਰਚਾਰ ਨਹੀਂ ਹੋਣਾ ਚਾਹੀਦਾ।
ਜੀ।
ਕਿਉਂਕਿ ਪੰਜਾਬ ਦੇ ਲੋਕ ਵੀ ਬਾਹਰ ਸੂਬਿਆਂ 'ਚ, ਕਈ ਦੇਸ਼ਾਂ ਦੇ ਵਿੱਚ ਬੈਠੇ ਨੇ।
ਜੀ।
ਉਹ ਵੀ ਪ੍ਰਵਾਸੀ ਬੈਠੇ ਨੇ।
ਜੀ।
ਹਾਂ, ਪੰਜਾਬ ਦੇ ਵਿੱਚ ਨਿਯਮ ਬਣਨ। ਅਸੀਂ ਮੰਗ ਕੀਤੀ ਹੈ ਪੰਜਾਬ ਦੀ ਸਰਕਾਰ ਤੋਂ ਕਿ ਪੰਜਾਬ ਦੇ ਅੰਦਰ ਰਹਿਣ ਵਾਲੇ ਪ੍ਰਵਾਸੀਆਂ ਤੇ ਉਹ ਨਿਯਮ ਤੈਅ ਕਰੇ। ਪ੍ਰਵਾਸੀਆਂ ਦੀ ਵੋਟ ਨਹੀਂ ਬਣਨੀ ਚਾਹੀਦੀ, ਪ੍ਰਵਾਸੀਆਂ ਨੂੰ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਜੀ।
ਉਹਨਾਂ ਦਾ ਕਿਸੇ ਵੀ ਕਿਸਮ ਦਾ ਪ੍ਰੂਫ ਪੰਜਾਬ ਦੇ ਵਿੱਚ ਨਹੀਂ ਬਣਨਾ ਚਾਹੀਦਾ। ਕੰਮ ਕਰਨ ਆ ਸਕਦੇ ਨੇ ਉਹ, ਕਿਉਂਕਿ ਕੰਮ ਕਰਨ ਸਾਡਾ ਪੰਜਾਬ ਦਾ ਲੋਕ ਵੀ ਬਾਹਰ ਜਾਂਦਾ।
ਜੀ।
ਹੁਣ ਵੱਡੇ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਕੰਬਾਈਨਾਂ ਤੇ ਜਾਂਦੇ ਨੇ।
ਜੀ।
ਜਾ ਸਕਦੇ ਨੇ, ਉਹ ਵੀ ਆ ਸਕਦੇ ਨੇ। ਔਰ ਅਗਲੀ ਜਿਹੜੀ ਮੰਗ ਅਸੀਂ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਉਦਯੋਗ ਲੱਗ ਰਹੇ ਨੇ, ਉਹਦੇ ਵਿੱਚ 80% ਪੰਜਾਬ ਦੇ ਲੋਕਾਂ ਦਾ ਕੋਟਾ ਹੋਵੇ।
ਜੀ।
ਪਹਿਲਾਂ 80% ਪੰਜਾਬ ਦੇ ਲੋਕ ਕੰਮ ਕਰਨ, 20% ਅਦਰ ਕਿਸੇ ਵੀ ਸਟੇਟ ਤੋਂ ਆ ਕੇ ਕੰਮ ਕਰ ਸਕਦੇ ਨੇ। ਤੁਸੀਂ ਮਾਨਸਾ ਦਾ ਥਰਮਲ ਚੱਕ ਲਓ, ਕਿਸੇ ਵੀ ਕਾਰਖਾਨੇ ਫੈਕਟਰੀ 'ਚ ਵਗ ਜਾਓ, ਮੇਰਾ ਖਿਆਲ ਆ 80% ਤਾਂ ਹੋਣਗੇ ਪ੍ਰਵਾਸੀ ਭਈਏ।
ਜੀ। ਜੀ।
20% ਉੱਥੇ ਮਿਲਣੇ ਨਹੀਂ ਤੁਹਾਨੂੰ ਪੰਜਾਬੀ ਮਜ਼ਦੂਰ।
ਜੀ।
ਇਸ ਲਈ ਇਸ ਮਸਲੇ ਦੇ ਉੱਤੇ ਅਸੀਂ ਜਿਹੜਾ ਪ੍ਰਚਾਰ ਹੋ ਰਿਹਾ ਪ੍ਰਵਾਸੀਆਂ ਦੇ ਖਿਲਾਫ ਨਫ਼ਰਤੀ, ਉਹਦੀ ਤਾਂ ਅਸੀਂ ਕਰਦੇ ਹਾਂ ਨਿਖੇਧੀ ਕਿ ਇਸ ਕਿਸਮ ਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ, ਇਹ ਭਾਈਚਾਰਕ ਏਕਤਾ ਦੇ ਵਿੱਚ ਵਿਘਨ ਪਾਉਂਦਾ।
ਜੀ। ਜੀ। ਜੀ।
ਮਤਲਬ ਕਿਰਤੀ ਲੋਕ ਕਿਸੇ ਵੀ ਦੁਨੀਆ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਨੇ, ਪਰ ਉਹਨਾਂ ਲਈ ਨਿਯਮ ਹੋਣਾ ਚਾਹੀਦਾ।
ਜੀ, ਜੀ।
ਇਹ ਨਿਯਮਾਂ ਦੀ ਅਸੀਂ ਮੰਗ ਕੀਤੀ।